Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਸੁਖਬੀਰ ਬਾਦਲ ਨੇ ਇਹ ਇੱਕੀ ਪਾਠ ਸ਼ੁਰੂ ਕਰ ਦਿੱਤੇ ਨੇ, ਗੁਨਾਹਾਂ ਦੇ ਦੁੱਖ ਕੱਟੇ ਜਾਣਗੇ। ਸੁਖਬੀਰ ਬਾਦਲ ਨੂੰ ਮਿਲੇਗਾ ਦੁਬਾਰਾ ਰਾਜ ਭਾਗ। ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਸੁਖਬੀਰ ਦੇ ਭਾਗਾਂ ਦੇ ਵਿੱਚ ਹੋਣੀ ਹੈ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਰੀ ਸੰਗਤ ਜਾਣਦੀ ਹੈ ਕਿ ਸੁਖਬੀਰ ਬਾਦਲ ਤੇ ਹੋਰ ਅਕਾਲੀ ਆਗੂਆਂ ਨੂੰ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਾਈ ਗਈ ਹੈ, ਸੇਵਾ ਜਿਹੜੀ ਹੈ ਉਹ ਕਰ ਰਹੇ ਨੇ। ਤੇ ਹੁਣ ਕੁਝ ਗੱਲਾਂ ਜਿਹੜੀਆਂ ਨੇ ਉਹ ਸਵਾਲ ਬਣ ਜਾਂਦੇ ਨੇ ਤੇ ਸਾਹਮਣੇ ਆਉਂਦੀਆਂ ਨੇ, ਉੱਡਵੀਆਂ ਗੱਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਇਹ ਸਭ ਕੁਝ ਦੋ ਹਜ਼ਾਰ ਸਤਾਈ ਦੀ ਸਟੰਟਬਾਜ਼ੀ ਹੈ, ਦੋ ਹਜ਼ਾਰ ਸਤਾਈ ਦੀ। ਮੈਂ ਹੈਰਾਨ ਹੋਇਆ ਜਦੋਂ ਅੱਜ ਮੈਂ ਇੱਕ ਵੀਡੀਓ ਵੇਖੀ, ਸ਼ਾਇਦ ਸਫਲ ਸੋਚ ਕੋਈ ਪੇਜ ਹੈ, ਉਹਨਾਂ ਨੇ ਪਾਈ ਹੋਈ ਸੀ, ਤੇ ਉਹਦੇ ਵਿੱਚ ਮੈਂ ਵੇਖਿਆ ਜਦੋਂ ਸੁਖਬੀਰ ਬਾਦਲ ਤੇ ਹਮਲਾ ਹੁੰਦਾ ਹੈ ਤੇ ਉਹ ਉੱਠ ਕੇ ਭੱਜਿਆ ਤੇ ਜਿਸ ਲੱਤ ਤੇ ਪਲਸਤਰ ਲੱਗਿਆ ਸੀ ਉਹ ਲੱਤ ਉਹਨੇ ਥੱਲੇ ਲਗਾਈ। ਹੁਣ ਹੈਰਾਨਗੀ ਇਹ ਹੈ ਕਿ ਜੇਕਰ ਲੱਤ ਟੁੱਟੀ ਹੋਈ ਹੈ, ਲੱਤ ਤੇ ਪਲਸਤਰ ਹੈ, ਤੇ ਫਿਰ ਬੰਦਾ ਕਿਵੇਂ ਇੱਕਦਮ ਦੌੜ ਸਕਦਾ? ਲੋਕਾਂ ਦੇ ਸਵਾਲ ਨੇ। ਤੇ ਉਸ ਤੋਂ ਬਾਅਦ ਸਵਾਲ ਇਹ ਵੀ ਹੈ ਕਿ ਜਾਣਬੁੱਝ ਕੇ ਪਲਸਤਰ ਲਗਾਇਆ ਗਿਆ, ਕਿ ਜਾਣਬੁੱਝ ਕੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਗਿਆ, ਕਿ ਜਾਣਬੁੱਝ ਕੇ ਅਕਾਲ ਤਖਤ ਸਾਹਿਬ ਤੋਂ ਤਨਖਾਹ ਲਵਾਈ ਗਈ, ਆਪਣੇ ਗੁਨਾਹ ਕਬੂਲ ਕੀਤੇ ਗਏ, ਹੋਰ ਕੋਈ ਰਸਤਾ ਨਹੀਂ ਸੀ ਆਪਣੀ ਸੱਤਾ ਦੇ ਵਿੱਚ ਵਾਪਸ ਆਉਣ ਦੇ ਲਈ। ਬਹੁਤ ਤਰ੍ਹਾਂ ਦੇ ਸਵਾਲ ਬਣ ਜਾਂਦੇ ਨੇ ਸਾਧ ਸੰਗਤ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਹੁਣ ਚਾਹੇ ਇੱਕੀ ਪਾਠ ਕਰ ਲਓ ਤੇ ਚਾਹੇ ਇਕਤਾਲੀ ਪਾਠ ਕਰ ਲਓ, ਜਦੋਂ ਪਾਤਸ਼ਾਹ ਨੇ ਬਖਸ਼ਣਾ ਹੋਇਆ ਤੇ ਉਦੋਂ ਬਖਸ਼ਣਗੇ, ਤੁਹਾਡੀ ਕਾਹਲੀ ਨਾਲ ਵੇਰ ਨਹੀਂ ਪੱਕਣੇ। ਜੋ ਤੁਸੀਂ ਗੁਨਾਹ ਕੀਤੇ ਨੇ ਉਹਨਾਂ ਦਾ ਮੁਆਫੀਪਣਾ ਜਿਹੜਾ ਹੈ ਉਹ ਤੁਹਾਨੂੰ ਗੁਰੂ ਦੇ ਦਰਬਾਰ ਤੋਂ ਸ਼ਾਇਦ ਹੀ ਮਿਲੇ, ਤੁਹਾਨੂੰ ਸ਼ਾਇਦ ਹੀ ਜਿਹੜਾ ਹੈ ਕਿਤੇ ਨਾ ਕਿਤੇ ਢੋਈ ਮਿਲੇ। ਮੈਨੂੰ ਨਹੀਂ ਲੱਗਦਾ ਕਿ ਸੱਚੇ ਪਾਤਸ਼ਾਹ ਮੁਆਫ ਕਰ ਦੇਣਗੇ। ਚਲੋ ਜੇ ਸੱਚੇ ਪਾਤਸ਼ਾਹ ਨੇ ਮਾਫ ਵੀ ਕਰਤਾ ਤੇ ਸੱਤਾ ਜਿਹੜੀ ਹੈ ਉਹ ਜਨਤਾ ਨੇ ਦੇਣੀ ਹੈ, ਸੰਗਤ ਦੇ ਵਿੱਚ ਰੱਬ ਵਸਦਾ ਹੈ ਤੇ ਸਤਿਗੁਰੂ ਜੇ ਚਾਹੁਣਗੇ ਤਾਂ ਸੱਤਾ ਵੀ ਮਿਲੇਗੀ, ਜੇ ਨਹੀਂ ਚਾਹੁਣਗੇ ਤਾਂ ਸੱਤਾ ਨਹੀਂ ਮਿਲ ਸਕਦੀ। ਅਕਾਲੀ ਦਲ ਖਤਮ ਹੋ ਜਾਊਗਾ, ਅਕਾਲੀ ਦਲ ਦਾ ਭੋਗ ਪੈ ਜਾਣਾ। ਤੇ ਸਾਧ ਸੰਗਤ ਕਈ ਕਹਿੰਦੇ ਜੀ ਇਸ ਵਿਸ਼ੇ ਨਾਲ ਆਪਣਾ ਕੀ ਸੰਬੰਧ ਆ? ਆਪਣਾ ਸੰਬੰਧ ਇਹ ਵੇ ਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਰਾਜ ਦੇ ਵਿੱਚ ਐਡੇ ਵੱਡੇ ਕਾਂਡ ਹੋਏ ਹੋਣ, ਜਿਨ੍ਹਾਂ ਨੇ ਸ਼ਰੇਆਮ ਗੁਰਮਰਜ਼ਾਦਾ ਦੀਆਂ ਧੱਜੀਆਂ ਉਡਾਈਆਂ ਹੋਣ, ਤੇ ਅੱਜ ਜਦੋਂ ਆਪਣੇ ਤੇ ਗੱਲ ਆਈ ਤੇ ਰੋਣੇ ਨਿਕਲ ਗਏ, ਤੇ ਜਦੋਂ ਆਪਣੇ ਤੇ ਗੱਲ ਆਈ ਤੇ ਫਿਰ ਭੱਜਣਾ ਵੀ ਮੁਸ਼ਕਲ ਹੋ ਰਿਹਾ। ਬੜੀ ਹੈਰਾਨਗੀ ਦੀ ਗੱਲ ਹੈ ਕਿ ਆਪਣੇ ਤੇ ਪੈਂਦੀ ਹੈ ਗੱਲ ਫੇਰ ਹੀ ਸਮਝ ਪੈਂਦੀ ਹੈ, ਦੂਜੇ ਵਾਰ ਤਾਂ ਚੀਕਾਂ ਹੀ ਲੱਗਦੀਆਂ ਹੁੰਦੀਆਂ ਨੇ। ਸੋ ਆਖਰ ਅੱਜ ਦੁਬਾਰਾ ਤੋਂ ਪੰਜਾਬ ਦਾ ਮੁੱਖ ਮੰਤਰੀ ਬਣਨ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਦੁਬਾਰਾ ਤੋਂ ਰਾਜ ਭਾਗ ਹਥਿਆਉਣਾ ਜਿਹੜਾ ਹੈ, ਇਹਨਾਂ ਦੀ ਗੱਲ ਹੈ ਕਿ ਦੁਬਾਰਾ ਤੋਂ ਰਾਜ ਭਾਗ ਮਿਲੇਗਾ ਜੀ, ਇਹ ਦੁਬਾਰਾ ਤੋਂ ਰਾਜ ਭਾਗ ਦੇ ਵਿੱਚ ਆਉਣਗੇ, ਦੁਬਾਰਾ ਤੋਂ ਇਹ ਲੋਕ ਜਿਹੜੇ ਨੇ ਉਹ ਸੱਤਾ ਦੇ ਵਿੱਚ ਆਉਣਗੇ। ਸੋ ਇਹ ਗੱਲਾਂ ਜਿਹੜੀਆਂ ਨੇ ਵਾਰ-ਵਾਰ ਚੱਲ ਰਹੀਆਂ ਨੇ। ਸੋ ਮੈਂ ਇਹ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਆਖਰਕਾਰ ਇਹ ਲੋਕ ਸੱਤਾ ਦੇ ਵਿੱਚ ਆਉਣ ਜਾਂ ਨਾ ਆਉਣ, ਪਰ ਅੱਜ ਇਹ ਲੋਕ ਪੂਰੇ ਜ਼ਿਆਦਾ ਆਪਣੇ ਆਪ ਨੂੰ ਧਾਰਮਿਕ ਬਣਾਉਣ ਦੇ ਵਿੱਚ ਤੇ ਸ਼ਖਸੀਅਤ ਬਣਨ ਦੇ ਵਿੱਚ ਕੋਈ ਕਸਰ ਬਾਕੀ ਜਿਹੜੀ ਹੈ ਨਹੀਂ ਛੱਡ ਰਹੇ ਨੇ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਫੈਸਲਾ ਕਰਨਗੇ, ਮੌਜੂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਫੈਸਲਾ ਕਰਨਗੇ ਕਿ ਇਹਨਾਂ ਲੋਕਾਂ ਦਾ ਅਸਲ 'ਚ ਕੀ ਹੋਣਾ। ਤੇ ਸਾਧ ਸੰਗਤ, ਅਫਵਾਹਾਂ ਤੋਂ ਦੂਰ ਰਹੀਏ, ਠੀਕ ਹੈ, ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਪ੍ਰਵਾਨ ਕਰੀਏ, ਜੋ ਇਹਨਾਂ ਨੂੰ ਤਨਖਾਹ ਲੱਗੀ ਹੈ ਸਾਧ ਸੰਗਤ ਉਹ ਜ਼ਰੂਰ ਆਪਾਂ ਉਹ ਜਿਹੜੀ ਸਾਥ ਹੈ ਇਹਨਾਂ ਦਾ ਦਈਏ, ਸੇਵਾ ਕਰਨ ਦਿਓ ਇਹਨਾਂ ਨੂੰ। ਬਾਕੀ ਜੋ ਫੈਸਲਾ ਹੋਣਾ ਉਹ ਤੇ ਗੁਰੂ ਸਾਹਿਬ ਦੇ ਭਾਣੇ ਵਿੱਚ ਹੀ ਹੋਣਾ। ਸਾਧ ਸੰਗਤ, ਬਹੁਤਾ ਜ਼ਿਆਦਾ ਜਿਹੜੀ ਹੈ ਅਫਵਾਹਾਂ ਤੇ ਯਕੀਨ ਕਰਨ ਦੀ ਲੋੜ ਨਹੀਂ ਹੈ। ਜੋ ਕੁਛ ਹੋਣਾ, ਜੋ ਕੁਛ ਹੁੰਦਾ ਹੈ ਤੇ ਜੋ ਕੁਛ ਹੋ ਰਿਹਾ ਅੱਗੇ, ਉਹ ਸਭ ਕੁਛ ਗੁਰੂ ਦੇ ਭਾਣੇ ਵਿੱਚ ਹੀ ਹੋਣਾ। ਜਿਹੜਾ ਗਲਤ ਹੋਏਗਾ, ਜੋ ਜੋ ਬੰਦਾ ਕਰਨ ਯੋਗ ਹੋਵੇ, ਜੇ ਉਹ ਵੀ ਨਾ ਕਰੇ ਤੇ ਸਾਧ ਸੰਗਤ ਫੇਰ ਹੁੰਦਾ ਵੀ ਹਾਂ ਜਾਣ ਬੁੱਝ ਕੇ ਕੀਤਾ ਹੈ। ਮੈਂ ਤਰਫਦਾਰੀ ਨਹੀਂ ਕਰ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਜੋ ਹੋਵੇ ਉਹ ਮਾੜਾ ਹੋਵੇ। ਸੋ ਕਹਿਣ ਤੋਂ ਭਾਵ ਇਹ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਪਹਿਲਾਂ ਅਸੀਂ ਸਤਿਕਾਰ ਕਰੀਏ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹਾਜ਼ਰ ਨਾਜ਼ਰ ਨੇ, ਇਹ ਸਮਝ ਕੇ ਅਸੀਂ ਉਸ ਫੈਸਲੇ ਨੂੰ ਪ੍ਰਵਾਨ ਕਰੀਏ। ਬਾਕੀ ਅੱਗੇ ਜੋ ਸਤਿਗੁਰੂ ਦਾ ਫੈਸਲਾ ਹੋਏਗਾ।